ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਖੱਬੇ ਹੱਥ ਲਾਲ ਰੰਗ ਦਾ ਸਬਸਕ੍ਰਾਈਬ ਦਾ ਬਟਨ, ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਸਬਸਕ੍ਰਾਈਬ ਦੇ ਬਟਨ ਨੂੰ ਪ੍ਰੈਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਹੀ ਇੱਕ ਬੈਲ ਦਾ ਬਟਨ, ਬੈਲ ਦੇ ਬਟਨ ਨੂੰ ਵੀ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜ਼ਮੀਨ ਦੀ ਤਕਸੀਮ ਬਾਰੇ ਬਹੁਤ ਹੀ ਅਹਿਮ ਕਾਨੂੰਨੀ ਨੁਕਤੇ ਦੱਸਾਂਗਾ, ਜੋ ਅੱਜ ਤੱਕ ਤੁਹਾਨੂੰ ਕਦੇ ਵੀ ਕਿਸੇ ਨੇ ਨਹੀਂ ਦੱਸੇ ਹੋਣਗੇ। ਜਿਨ੍ਹਾਂ ਨੁਕਤਿਆਂ ਦੀ ਜਾਣਕਾਰੀ ਨਾ ਹੋਣ ਕਰਕੇ ਤੁਸੀਂ ਹਮੇਸ਼ਾ ਹੀ ਨੁਕਸਾਨ ਉਠਾਉਂਦੇ ਹੋ। ਇਸ ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਦੋਸਤੋ, ਮੈਂ ਇਹ ਵੀਡੀਓ ਕਿਉਂ ਬਣਾਉਂਦਾ ਹਾਂ, ਕਿਉਂਕਿ ਦੋਸਤੋ, ਮੈਂ ਇਹ ਬਹੁਤ ਵਾਰ ਆਪਣੀਆਂ ਅੱਖਾਂ ਦੇ ਸਾਹਮਣੇ ਮਹਿਸੂਸ ਕੀਤਾ ਹੈ ਕਿ ਸਾਡੇ ਕਈ ਭੋਲੇ ਭਾਲੇ ਲੋਕਾਂ ਨੂੰ ਮਾਲ ਰਿਕਾਰਡ ਭਾਵ ਜ਼ਮੀਨਾਂ ਜਾਇਦਾਦਾਂ ਬਾਰੇ ਜਾਣਕਾਰੀ ਨਾ ਹੋਣ ਕਰਕੇ ਆਪਣੇ ਕਈ ਤਰ੍ਹਾਂ ਦੇ ਨੁਕਸਾਨ ਕਰਵਾਉਣੇ ਪੈਂਦੇ ਹਨ, ਜਿਵੇਂ ਕਿ ਕੋਰਟ ਕਚਹਿਰੀਆਂ ਵਿੱਚ ਪੈ ਕੇ ਆਪਣੇ ਪੈਸੇ ਅਤੇ ਕੀਮਤੀ ਸਮੇਂ ਦੀ ਬਰਬਾਦੀ, ਭਾਈਚਾਰਕ ਸਾਂਝ ਵਿੱਚ ਝਗੜੇ ਅਤੇ ਕਈ ਚਲਾਕ ਲੋਕਾਂ ਦੇ ਹੱਥੋਂ ਆਰਥਿਕ ਲੁੱਟ ਕਰਵਾਉਣੀ। ਇਸ ਤਰ੍ਹਾਂ ਲੋਕਾਂ ਦਾ ਬਿਨਾਂ ਮਤਲਬ ਤੋਂ ਹੁੰਦਾ ਸ਼ੋਸ਼ਣ ਦੇਖ ਕੇ ਕਈ ਵਾਰ ਮਨ ਭਰ ਆਉਂਦਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਪਰਮਾਤਮਾ ਨੇ ਜੋ ਗਿਆਨ ਦੀ ਬਖਸ਼ਿਸ਼ ਸਾਨੂੰ ਕੀਤੀ ਹੈ, ਉਸ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ। ਮੈਨੂੰ ਆਸ ਆ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਡੀਆਂ ਵੀਡੀਓ ਦੇਖ ਕੇ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਦਾ ਲਾਭ ਜ਼ਰੂਰ ਉਠਾਓਗੇ ਅਤੇ ਹੋਰਾਂ ਨੂੰ ਵੀ ਇਸ ਪ੍ਰਤੀ ਪ੍ਰੇਰਿਤ ਕਰੋਗੇ। ਦੋਸਤੋ, ਇੱਕ ਗੱਲ ਹੋਰ ਮੈਂ ਦੱਸਣੀ ਚਾਹੁੰਦਾ ਹਾਂ ਕਿ ਵੀਡੀਓ ਬਣਾਉਣ ਲਈ ਬਹੁਤ ਸਮਾਂ ਲਗਾਉਣਾ ਪੈਂਦਾ ਹੈ। ਕਈ ਵਾਰ ਇੱਕ ਵੀਡੀਓ ਬਣਾਉਣ ਲਈ ਕਈ ਕਈ ਘੰਟੇ ਲੱਗ ਜਾਂਦੇ ਹਨ, ਕਦੇ-ਕਦੇ ਤਾਂ ਇੱਕ ਜਾਂ ਦੋ ਦਿਨ ਵੀ ਲੱਗ ਜਾਂਦੇ ਹਨ। ਇਸ ਲਈ ਦੋਸਤੋ, ਤੁਸੀਂ ਖੁਦ ਸਮਝਦਾਰ ਹੋ ਕਿ ਵੀਡੀਓ ਬਣਾਉਣ ਲਈ ਕਿਵੇਂ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਦੇ ਹੋਵਾਂਗੇ।
ਸੋ ਆਓ ਹੁਣ ਤਕਸੀਮ ਦੇ ਜ਼ਰੂਰੀ ਨੁਕਤਿਆਂ ਬਾਰੇ ਗੱਲ ਕਰੀਏ। ਤਕਸੀਮ ਜ਼ਮੀਨ ਦੀ ਵੰਡ ਬਾਰੇ ਜ਼ਰੂਰੀ ਨੁਕਤੇ। ਨੰਬਰ 1, ਤਕਸੀਮ ਦੋ ਤਰ੍ਹਾਂ ਦੀ ਹੁੰਦੀ ਹੈ, ਤਕਸੀਮ ਖਾਨਗੀ ਅਤੇ ਬਾਹੁਕਮ ਅਦਾਲਤ ਤਕਸੀਮ, ਜਿਹੜੀ ਤਹਿਸੀਲਦਾਰ ਵੱਲੋਂ ਕੀਤੀ ਜਾਂਦੀ ਆ। ਅਦਾਲਤ ਰਾਹੀਂ ਤਕਸੀਮ ਕਰਵਾਉਣ ਲਈ ਨਕਸ਼ਾ ਊੜਾ, ਨਕਸ਼ਾ ਆੜਾ, ਨਕਸ਼ਾ ਈੜੀ ਦੀ ਜ਼ਰੂਰਤ ਪੈਂਦੀ ਹੈ। ਜੇਕਰ ਕਿਸੇ ਹਿੱਸੇਦਾਰ ਨੂੰ ਨਕਸ਼ਾ ਊੜਾ 'ਤੇ ਕੋਈ ਇਤਰਾਜ਼ ਹੋਵੇ ਤਾਂ ਉਹ ਤਹਿਸੀਲਦਾਰ ਵੱਲੋਂ ਨਕਸ਼ਾ ਊੜਾ ਪਾਸ ਕਰਨ ਦੀ ਮਿਤੀ ਤੋਂ 30 ਦਿਨਾਂ ਦੇ ਅੰਦਰ ਅੰਦਰ SDM ਸਾਹਿਬ ਪਾਸ ਅਪੀਲ ਕਰ ਸਕਦਾ ਹੈ। ਜੇਕਰ ਕੋਈ ਹਿੱਸੇਦਾਰ ਇਹ ਅਪੀਲ ਦਾਇਰ ਕਰ ਦਿੰਦਾ ਹੈ ਤਾਂ ਅਪੀਲ ਦਾ ਨਿਪਟਾਰਾ ਹੋਣ ਤੱਕ ਤਕਸੀਮ ਦਾ ਕੇਸ ਪੈਂਡਿੰਗ ਰੱਖਿਆ ਜਾਵੇਗਾ। ਤਕਸੀਮ ਦੀ ਸਾਰੀ ਕਾਰਵਾਈ ਨਕਸ਼ਾ ਆੜਾ ਤਰੀਕਾ ਤਕਸੀਮ ਵਿੱਚ ਤੈਅ ਕੀਤੀਆਂ ਸਾਰੀਆਂ ਸ਼ਰਤਾਂ ਅਨੁਸਾਰ ਹੀ ਕੀਤੀ ਜਾਂਦੀ ਹੈ। ਇਸ ਲਈ kanugo ਅਤੇ ਤਹਿਸੀਲਦਾਰ ਨਕਸ਼ਾ ਆੜਾ ਵਿੱਚ ਤੈਅ ਕੀਤੀਆਂ ਸ਼ਰਤਾਂ ਤੋਂ ਬਾਹਰ ਜਾ ਕੇ ਤਕਸੀਮ ਨਹੀਂ ਕਰ ਸਕਦੇ। ਇਸ ਲਈ ਤਹਿਸੀਲਦਾਰ ਵੱਲੋਂ ਨਕਸ਼ਾ ਆੜਾ ਭਾਵ ਤਰੀਕਾ ਤਕਸੀਮ ਪਾਸ ਕਰਨ ਤੋਂ ਬਾਅਦ ਜੇਕਰ ਕਿਸੇ ਹਿੱਸੇਦਾਰ ਨੂੰ ਕੋਈ ਇਤਰਾਜ਼ ਹੋਵੇ ਤਾਂ ਉਹ ਤਰੀਕਾ ਤਕਸੀਮ ਨਕਸ਼ਾ ਆੜਾ ਪਾਸ ਕਰਨ ਦੀ ਮਿਤੀ ਤੋਂ ਲਗਭਗ 15 ਦਿਨਾਂ ਦੇ ਅੰਦਰ ਅੰਦਰ ਅਪੀਲ ਕਰ ਸਕਦਾ ਹੈ। ਸਾਰੀਆਂ ਧਿਰਾਂ ਦੀ ਤਸੱਲੀ ਹੋਣ ਤੋਂ ਬਾਅਦ ਹੀ ਨਕਸ਼ਾ ਈੜੀ ਤਿਆਰ ਕੀਤਾ ਜਾਂਦਾ ਹੈ। ਇਸ ਲਈ ਨਕਸ਼ਾ ਈੜੀ ਦੇ ਖਿਲਾਫ ਕੋਈ ਅਪੀਲ ਨਹੀਂ ਪਾਈ ਜਾ ਸਕਦੀ। ਤਕਸੀਮ ਦੀ ਸਨਦ ਮੁਕੰਮਲ ਹੋਣ ਤੋਂ ਬਾਅਦ ਤਹਿਸੀਲਦਾਰ ਹੁਕਮ ਲਿਖਣ ਤੋਂ ਬਾਅਦ ਆਪਣੇ ਦਸਤਖਤ ਕਰਕੇ ਇੱਕ ਨਕਲ ਧਿਰਾਂ ਨੂੰ ਜਾਰੀ ਕਰ ਦਿੰਦਾ ਹੈ ਅਤੇ ਇੱਕ ਨਕਲ ਰਿਕਾਰਡ ਰੂਮ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਸਨਦ ਤਕਸੀਮ ਦੇ ਖਿਲਾਫ ਕੋਈ ਵੀ ਅਪੀਲ ਦਾਇਰ ਨਹੀਂ ਕੀਤੀ ਜਾ ਸਕਦੀ। ਅਪੀਲ ਸਿਰਫ ਕਿਸੇ ਖਾਸ ਕਾਰਨ ਕਰਕੇ ਹੀ ਕੀਤੀ ਜਾ ਸਕਦੀ ਹੈ। ਇਸ ਦੀ ਅਪੀਲ ਸਿਰਫ ਮਾਣਯੋਗ ਹਾਈ ਕੋਰਟ ਵਿਖੇ ਹੀ ਕੀਤੀ ਜਾ ਸਕਦੀ ਹੈ। ਤਕਸੀਮ ਸਨਦ ਦੀ ਜਾਰੀ ਹੋਣ ਤੋਂ ਬਾਅਦ ਕੋਈ ਵੀ ਹਿੱਸੇਦਾਰ patwari ਕੋਲ ਜਾ ਕੇ ਸਨਦ ਦੀ ਇੱਕ ਕਾਪੀ ਦੇ ਕੇ Intkal ਦਰਜ ਕਰਵਾ ਸਕਦਾ ਹੈ।
ਕੋਈ ਵੀ ਵਿਅਕਤੀ ਜਿਹੜਾ ਜਮ੍ਹਾਂਬੰਦੀ ਦੀ ਕਿਸੇ ਸਾਂਝੀ ਖੇਵਟ ਵਿੱਚ ਹਿੱਸੇਦਾਰ ਹੋਵੇ, ਉਹ ਜ਼ਮੀਨ ਦੀ ਤਕਸੀਮ ਦਾ ਕੇਸ ਆਪਣੇ ਵਕੀਲ ਰਾਹੀਂ ਤਹਿਸੀਲਦਾਰ ਦੀ ਅਦਾਲਤ ਵਿੱਚ ਲੈਂਡ ਰੈਵਨਿਊ ਐਕਟ ਦੀ ਧਾਰਾ 111 ਦੇ ਤਹਿਤ ਕੇਸ ਦਾਇਰ ਕਰ ਸਕਦਾ ਹੈ। ਜੇਕਰ ਕਿਸੇ ਧਿਰ ਵੱਲੋਂ ਕਬਜ਼ਾ ਬਦਲਣਾ ਹੋਵੇ ਤਾਂ ਕਬਜ਼ਾ ਕਾਰਵਾਈ ਤਕਸੀਮ ਦੀ ਸਨਦ ਜਾਰੀ ਕਰਨ ਦੀ ਮਿਤੀ ਤੋਂ 3 ਸਾਲ ਦੇ ਅੰਦਰ ਅੰਦਰ ਕਰ ਲੈਣੀ ਚਾਹੀਦੀ ਹੈ। 3 ਸਾਲ ਤੋਂ ਬਾਅਦ ਤਹਿਸੀਲਦਾਰ ਕਬਜ਼ਾ ਬਦਲਣ ਲਈ ਵਾਰੰਟ ਜਾਰੀ ਨਹੀਂ ਕਰ ਸਕਦਾ। ਅਲੱਗ-ਅਲੱਗ ਤਹਿਸੀਲਾਂ ਵਿੱਚ ਪੈਂਦੀ ਜ਼ਮੀਨ ਨੂੰ ਇੱਕੋ ਤਹਿਸੀਲਦਾਰ ਤਕਸੀਮ ਨਹੀਂ ਕਰ ਸਕਦਾ। ਆਬਾਦੀ ਵਾਲੇ ਰਕਬੇ ਦੀ ਤਕਸੀਮ ਤਹਿਸੀਲਦਾਰ ਵੱਲੋਂ ਨਹੀਂ ਕੀਤੀ ਜਾਂਦੀ। ਆਬਾਦੀ ਵਾਲੇ ਰਿਹਾਇਸ਼ੀ ਏਰੀਏ ਦੀ ਤਕਸੀਮ ਮਾਨਯੋਗ ਸਿਵਲ ਕੋਰਟ ਦੇ ਅਧਿਕਾਰ ਵਿੱਚ ਆਉਂਦੀ ਹੈ। ਜੇਕਰ ਕਿਸੇ ਜ਼ਮੀਨ ਦੀ ਮਾਲਕੀ ਸੰਬੰਧੀ ਕੋਈ ਝਗੜਾ ਚੱਲਦਾ ਹੋਵੇ ਤਾਂ ਉਸ ਦੀ ਤਕਸੀਮ ਨਹੀਂ ਕੀਤੀ ਜਾਂਦੀ। ਤਕਸੀਮ ਕਰਦੇ ਵਕਤ ਵੇਚਿਆ ਗਿਆ ਰਕਬਾ ਵੇਚਣ ਵਾਲੇ ਹਿੱਸੇਦਾਰ ਦੇ ਰਕਬੇ ਵਿੱਚੋਂ ਘਟਾਇਆ ਜਾਵੇਗਾ। ਜੇਕਰ ਕਿਸੇ ਹਿੱਸੇਦਾਰ ਵੱਲੋਂ ਆਪਣੀ ਜ਼ਮੀਨ 'ਤੇ ਲੋਨ ਲਿਆ ਹੋਵੇ ਤਾਂ ਜਿਹੜੀ ਜ਼ਮੀਨ ਉਸ ਨੂੰ ਤਕਸੀਮ ਵਿੱਚ ਮਿਲੇਗੀ, ਉਹ ਰਕਬਾ ਉਸ ਵੱਲੋਂ ਆੜ ਰਹਿਣ ਮੰਨਿਆ ਜਾਵੇਗਾ। ਦੋਸਤੋ, ਸਾਡੇ YouTube channel Knowledge About Property ਦੀਆਂ ਵੀਡੀਓਜ਼ ਰਾਹੀਂ ਦਿੱਤੀਆਂ ਗਈਆਂ ਜਾਣਕਾਰੀਆਂ ਬਾਰੇ ਤੁਹਾਡੇ ਕੀ ਵਿਚਾਰ ਹਨ? ਤੁਹਾਡੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਹਾਨੂੰ ਜੋ ਵੀ ਕਮੀ ਬੇਸ਼ੀ ਲੱਗਦੀ ਹੋਵੇ, ਉਹ ਵੀ ਜ਼ਰੂਰ ਦੱਸਿਓ, ਤਾਂ ਜੋ ਅਸੀਂ ਉਸ ਨੂੰ ਸੁਧਾਰ ਕਰ ਸਕੀਏ ਅਤੇ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀਆਂ ਮੁਹੱਈਆ ਕਰਵਾਉਂਦੇ ਰਹੀਏ। ਇਹ ਚੈਨਲ ਤੁਹਾਡਾ ਆਪਣਾ ਚੈਨਲ ਹੈ। ਤੁਹਾਡੇ ਪਿਆਰ ਸਦਕਾ ਹੀ ਇਹ ਚੈਨਲ ਤਰੱਕੀ ਵੱਲ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਸ ਵਿਸ਼ੇ 'ਤੇ ਵੀ ਤੁਹਾਨੂੰ ਜ਼ਰੂਰਤ ਹੋਵੇ, ਉਸ ਬਾਰੇ ਵੀ ਜ਼ਰੂਰ ਦੱਸਿਆ ਕਰੋ। ਅਸੀਂ ਉਸ ਵਿਸ਼ੇ ਬਾਰੇ ਵੀ ਵੀਡੀਓ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨੀ ਹੋ ਸਕੇ ਸ਼ੇਅਰ ਕਰਕੇ ਤੁਹਾਡੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।